ਨਾਲੀ ਮੋਰੀ ਵੀ ਸਾਰਿਆਂ ਦੀ ਸਾਫ਼ ਕਰਦੇ ਤੇ ਇਹਨਾਂ ਦਾ ਸੀਵਰੇਜ ਕੀ ਵੀ ਇੰਨੇ ਜ਼ਿੰਮੇਵਾਰੀ ਦੇ ਰੱਖੀ ਹਮਕੋ। ਸੀਵਰੇਜ ਦਾ ਕੰਮ करेंगे तो ਇੱਥੇ रहेंगे, सारा काम करेंगे। अगर सीवरेज ਦਾ ਕੰਮ ਨਹੀਂ करेंगे तो ਤੁਸੀਂ ਪਿੰਡ ਤੇ ਨਿਕਲ ਜਾਓ, नहीं करेंगे कोई काम। ਇਹ ਚੱਕਰ ਹੈ ਇਹਨਾਂ ਦਾ।
ਇਹ ਗਟਰ ਸਾਫ਼ ਕਰਨ ਵਾਸਤੇ, ਜਿਹੜਾ ਪਿੰਡ ਦਾ ਗਟਰ ਹੈ ਉਹਨੂੰ ਸਾਫ਼ ਕਰਨ ਵਾਸਤੇ ਅੰਦਰ ਵੜੇ ਹੋਣੇ ਪ੍ਰਾਈਵੇਟ ਤੌਰ ਤੇ, ਕਿਸੇ ਨੇ ਇਹਨਾਂ ਨੂੰ ਲਾਇਆ ਹੋਣਾ ਤੇ ਉੱਥੇ ਗੈਸ ਚੜਨ ਨਾਲ ਇਹਨਾਂ ਦੀ ਹਾਲਤ ਖਰਾਬ ਹੋ ਗਈ ਤੇ ਸਰਪੰਚ ਸਾਹਿਬ ਇਹਨਾਂ ਨੂੰ ਹਸਪੀਟਲ ਲੈ ਆਏ।
ਮੇਰਾ ਨਾਮ ਨੀਰੂ ਹੈ। ਅਸੀਂ ਰਾਜਸਥਾਨ ਦੇ ਰਹਿਣੇ ਵਾਲੇ ਹਾਂ। ਸਾਨੂੰ ਹੋ ਗਏ।
ਕੀ ਸਾਰੀ ਘਟਨਾ ਹੋਈ?
ਮੈਂ ਤਹਿਸੀਲਦਾਰ ਦੀਨਾਨਗਰ ਗੁਰਮੀਤ ਸਿੰਘ ਮਿਚਰਾ। ਇਹ ਗਟਰ ਸਾਫ਼ ਕਰਨ ਵਾਸਤੇ, ਜਿਹੜਾ ਪਿੰਡ ਦਾ ਗਟਰ ਹੈ ਉਹਨੂੰ ਸਾਫ਼ ਕਰਨ ਵਾਸਤੇ ਅੰਦਰ ਵੜੇ ਹੋਣੇ ਪ੍ਰਾਈਵੇਟ ਤੌਰ ਤੇ, ਕਿਸੇ ਨੇ ਇਹਨਾਂ ਨੂੰ ਲਾਇਆ ਹੋਣਾ ਤੇ ਉੱਥੇ ਗੈਸ ਚੜਨ ਨਾਲ ਇਹਨਾਂ ਦੀ ਹਾਲਤ ਖਰਾਬ ਹੋ ਗਈ ਤੇ ਸਰਪੰਚ ਸਾਹਿਬ ਇਹਨਾਂ ਨੂੰ ਹਸਪੀਟਲ ਲੈ ਆਏ, ਜਿਹਦੇ ਵਿੱਚੋਂ ਇੱਕ ਦੀ ਡੈਥ ਹੋ ਗਈ, ਪੂਰਾ ਹੋ ਗਿਆ ਤੇ ਦੂਸਰੇ ਦੀ ਹਾਲਤ ਖਰਾਬ ਹੋਣ ਕਰਕੇ ਦਿਓਲ ਹਸਪੀਟਲ ਉਹਨੂੰ ਸ਼ਿਫਟ ਕੀਤਾ ਇਹਨਾਂ ਨੇ। ਆਹ ਪੋਜੀਸ਼ਨ ਹੈ ਜੀ।
ਤਿੰਨ ਬੰਦੇ ਜੀ, ਇੱਕ ਦੀ ਹਾਲਤ?
ਇਹ ਕੁੱਲ ਤਿੰਨ ਬੰਦੇ ਸੀ, ਇੱਕ ਬੰਦਾ ਇੱਥੇ ਹੀ ਦਾਖਲ ਹੈ, ਜਿਹੜਾ ਐਸਐਮਓ ਸਾਹਿਬ ਨੇ ਦੱਸਿਆ ਕਿ ਉਹ ਥੋੜਾ ਜਿਹਾ ਠੀਕ ਹੈ।
ਅੱਛਾ, ਤੇ ਸਰ ਜਿਹੜਾ ਗਟਰ ਸਾਫ਼ ਕਰਨ ਵਾਲੇ ਦਾ ਜਿਹੜਾ ਪ੍ਰਾਈਵੇਟ ਦਾ ਉਹਦੇ ਬੰਦਾ ਲਾਏ ਕੋਈ ਉਹਨਾਂ ਦੇ ਕੋਲ ਬੰਦਾ ਨਹੀਂ ਵੀ ਤਿੰਨ ਬੰਦੇ ਲਾ ਕੇ ਮਜ਼ਦੂਰ ਗਰੀਬ ਕੋਈ ਬਿਨਾਂ ਸਿਕਿਉਰਿਟੀ ਪਰਪਸ ਦੇ।
ਕੋਈ ਸੇਫਟੀ ਨਹੀਂ, ਕੁਛ ਨਹੀਂ ਇਹਦੇ ਤੇ।
ਨਹੀਂ, ਇਹ ਤੇ ਹੁਣ ਸਰਪੰਚ ਸਾਹਿਬ ਹੀ ਦੱਸਣਗੇ। ਇੱਕ ਵਾਰੀ ਉਹ ਇਲਾਜ ਹੋ ਜਾਵੇ ਫਿਰ ਪੁੱਛਦੇ ਉਹਨਾਂ ਨੂੰ ਕੀ ਕਹਿੰਦੇ ਨੇ ਉਹ, ਕਿਹਨੇ ਲਾਇਆ ਸੀ ਇਹਨਾਂ ਨੂੰ, ਕਿਉਂ ਲਾਇਆ ਸੀ। ਉਹ ਸਰਪੰਚ ਸਾਹਿਬ ਕਹਿੰਦੇ ਮੈਨੂੰ ਨਹੀਂ ਪਤਾ, ਪ੍ਰਾਈਵੇਟ ਤੌਰ ਤੇ ਹੀ ਕਿਸੇ ਨੇ ਲਾਇਆ ਸੀ। ਗਟਰ ਬੰਦ ਸੀਗੇ, ਸੀਵਰੇਜ ਬੰਦ ਸੀਗਾ, ਉਹਨੂੰ ਸਾਫ਼ ਕਰਨ ਵਾਸਤੇ ਲਾਇਆ ਸੀ। ਹੁਣ ਬਾਕੀ ਡਿਟੇਲ ਦੇਣਗੇ, ਇੱਕ ਵਾਰੀ ਦੇਖ ਲੈਣ ਜਰਾ, ਜਿਹੜਾ ਜ਼ਿਆਦਾ ਸੀਰੀਅਸ ਹੈ ਉਹਨੂੰ ਸੰਭਾਲ ਲੈਣ।
ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈਲਪ ਵਾਸਤੇ ਸਰ ਗਰੀਬ ਬੰਦੇ?
ਕੋਈ ਨਹੀਂ, ਉੱਚ ਅਧਿਕਾਰੀਆਂ ਨੂੰ ਦੱਸ ਦਿੰਦੇ ਆ, ਰਿਪੋਰਟ ਬਣਾ ਕੇ ਭੇਜ ਦਿਆਂਗੇ, ਦੇਖਦੇ ਹਾਂ ਕੀ ਹੁੰਦਾ ਜੀ।
ਗ੍ਰਾਮ ਪੰਚਾਇਤ ਕੀ ਕਿਹੜੀ ਸੀ? ਕਿਹੜੀ ਗ੍ਰਾਮ ਪੰਚਾਇਤ ਹੈ?
ਗ੍ਰਾਮ ਪੰਚਾਇਤ ਚਾਵਾ ਜੀ, ਚਾਵਾ ਪਿੰਡ ਹੈ।